ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਸਾਡੇ ਯੂਨਾਈਟਿਡ ਸਿੱਖਸ ਦੇ ਨੌਜਵਾਨ ਵਲੰਟੀਅਰ ਸਾਡੀ ਸੁਨਹਿਰੀ ਸੰਗਤ ਨਾਲ ਜੁੜ ਬੈਠਦੇ ਹਨ ਤਾਂ ਇਹ ਨਾਨੀ ਦੋਤੀ ਵਾਂਗ ਇੱਕ ਅਨੋਖਾ ਹੀ ਮੇਲ ਹੁੰਦਾ ਹੈ, ਜਿਸ ਵਿੱਚ ਦੋਹੇ ਪੀੜ੍ਹੀਆਂ ਲਾਹਾ ਖੱਟਦੀਆਂ ਹਨ ਤੇ ਇੱਕ ਦੂਸਰੇ ਦੇ ਤਜਰਬਿਆਂ ਤੋਂ ਅਸੀਂ ਬਹੁਤ ਕੁਝ ਸਿੱਖ ਵੀ ਸਕਦੇ ਹਾਂ ਅਤੇ ਬਹੁਤ ਖੁਸ਼ੀਆਂ ਵੀ ਮਾਣ ਸਕਦੇ ਹਾਂ।
ਓਏ ਪਿੰਡ ਦਿਆ, ਹਾਏ ਪਿੰਡ ਦਿਆ, ਓਏ ਪਿੰਡ ਦਿਆ ਲੰਬਰਦਾਰਾ ਓ, ਪਾਉਣਾ ਹੀ ਕਦੇ ਦੁਪੱਟਾ ਹੀ ਨਹੀਂ ਹੈ ਮੇਰੇ ਪਾਸ।
ਪਾਉਣਾ ਹੀ ਮੈਂ ਲਾ।
I look such a fool. Give me my dupatta.
अरे नानी माँ, उससे क्या फर्क पड़ता है?
नहीं फर्क पड़ता बिल्कुल। I want to look nice.
Okay, are you ready? Movement कम रखनी है।
हाँ, मूवमेंट तो है ही नहीं।
हाँ, अच्छा, रेडी?
ਓਏ ਪਿੰਡ ਦਿਆ, ਹਾਏ ਪਿੰਡ ਦਿਆ, ਓਏ ਪਿੰਡ ਦਿਆ ਲੰਬਰਦਾਰਾ ਓ, ਪਾਉਣਾ ਈ ਮੈਂ ਲਾਲ ਘੱਗਰਾ, ਪਾਉਣਾ ਈ ਮੈਂ ਲਾਲ ਘੱਗਰਾ। ਹਾਏ ਪਿੰਡ ਦਿਆ, ਓਏ ਪਿੰਡ ਦਿਆ, ਹਾਏ ਪਿੰਡ ਦਿਆ ਲੰਬਰਦਾਰਾ ਓ, ਪਾਉਣਾ ਈ ਮੈਂ ਲਾਲ ਘੱਗਰਾ, ਪਾਉਣਾ ਈ ਮੈਂ ਲਾਲ ਘੱਗਰਾ।
क्या बात है नानी।
ਹੋ ਗਿਆ।
ਤੁਹਾਨੂੰ ਗੋਲਡਨ ਸੰਗਤ ਵਿੱਚ ਤੁਹਾਡੇ ਦੋਹਤਿਆਂ ਅਤੇ ਪੋਤਿਆਂ ਦੀ ਉਮਰ ਦੇ ਬੱਚੇ ਮਿਲਣਗੇ, ਜੋ ਤੁਹਾਡੀ ਸੇਵਾ ਵਿੱਚ ਹਰ ਵਕਤ ਹਾਜ਼ਰ ਰਹਿਣਗੇ। ਤੁਹਾਡੇ ਤੋਂ ਤੁਹਾਡੇ ਬਚਪਨ ਦੀਆਂ ਕਹਾਣੀਆਂ ਸੁਣਨਗੇ ਅਤੇ ਤੁਹਾਡੇ ਨਾਲ ਆਪਣੇ ਹੁਨਰ ਸ਼ੇਅਰ ਕਰਨਗੇ ਤੇ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣਗੇ। ਰਜਿਸਟਰ ਕਰਨ ਦੇ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰੋ: ਜ਼ੀਰੋ ਸੱਤ ਸੱਤ ਛੇ ਪੰਜ ਪੰਜ ਨੌਂ ਇੱਕ ਤਿੰਨ ਇੱਕ ਤਿੰਨ, ਜ਼ੀਰੋ ਸੱਤ ਸੱਤ ਪੈਂਹਠ ਉਨਾਹਠ ਤੇਰਾਂ ਤੇਰਾਂ। ਗੋਲਡਨ ਸੰਗਤ ਇਵੇਂਟ ਹਰ ਮਹੀਨੇ ਦੇ ਪਹਿਲੇ ਅਤੇ ਤੀਜੇ ਸ਼ਨੀਵਾਰ ਨੂੰ ਹੋਇਆ ਕਰੇਗਾ। ਜੇਕਰ ਤੁਹਾਨੂੰ ਪਬਲਿਕ ਟਰਾਂਸਪੋਰਟ ਵਰਤਣ ਵਿੱਚ ਦਿੱਕਤ ਹੈ ਅਤੇ ਜੇਕਰ ਤੁਸੀਂ ਵੋਲਵਰਹੈਂਪਟਨ ਵਿੱਚ ਰਹਿੰਦੇ ਹੋ ਤਾਂ ਰਿੰਗ ਐਂਡ ਰਾਈਡ ਦੇ ਨਾਲ ਤੁਹਾਨੂੰ ਵੈਲਨ ਹਾਲ ਗੁਰਦੁਆਰੇ ਪਹੁੰਚਣ ਲਈ ਘੱਟ ਖਰਚੇ ਤੇ ਟੈਕਸੀ ਮਿਲ ਸਕਦੀ ਹੈ। ਹੋਰ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।